amritsar ਦੀ ਸੜਕ ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਦੋ ਕਿੰਨਰਾਂ ਦਾ ਮੁੰਡਿਆਂ ਦੇ ਨਾਲ ਪੰਗਾ ਪੈ ਗਿਆ। ਪੰਗਾ ਕਿਸ ਗੱਲ ਨੂੰ ਲੈ ਕੇ ਪਿਆ ਉਹ ਵੀ ਦੱਸਦੇ ਹਾਂ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਕਿੰਨਰਾਂ ਦੇ ਵੱਲੋਂ ਕੱਪੜੇ ਉਤਾਰ ਕੇ ਤਾੜੀਆਂ ਵਜਾ ਕੇ ਹੰਗਾਮਾ ਕੀਤਾ ਗਿਆ ਅਤੇ ਮੁੰਡਿਆਂ ਦਾ ਖੂਬ ਜਲੂਸ ਕੱਢਿਆ। ਆਓ ਇੱਕ ਨਜ਼ਰ ਮਾਰੀਏ ਸਭ ਤੋਂ ਪਹਿਲਾਂ ਇਹਨਾਂ ਤਸਵੀਰਾਂ ਤੇ।
ਇਹਨਾਂ ਨੇ ਇੱਕ ਵਾਰੀ ਭਾਜੀ ਪਿੱਛੇ ਖਿਲਾਰ ਕੇ ਵੀ ਨਹੀਂ ਵੇਖਿਆ ਕਿ ਕੋਈ ਇਨਸਾਨ ਦੇਖਦਾ। ਇਨਸਾਨੀਅਤ ਹੈਗੀ ਇਹਨਾਂ ਵਿੱਚ?
ਮੇਰੀ ਗੱਡੀ 'ਚ ਵੱਜੇ ਤੇ ਉਹਨਾਂ ਤੇ ਮੈਨੂੰ ਕਹੀ ਜਾਂਦੇ।
ਇਨਸਾਨੀਅਤ ਹੈਗੀ? ਦੱਸੋ।
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ।
ਆਹ ਤੇ ਦੱਸੋ, ਮੈਂ ਕਿਹਾ ਗਲਤੀ 400 ਰੁਪਏ ਤੇ
ਅਸੀਂ ਰੋਡ ਤੇ, ਓਏ ਓਏ ਭਰਾਵਾ, ਅਸੀਂ ਰੋਡ ਤੇ ਗੱਲਾਂ ਕਰਨੀਆਂ, ਅਸੀਂ
ਉਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਆ ਤੇ ਕਦੋਂ ਕਿਹਾ ਵਾ?
ਹੌਲੀ ਹੌਲੀ ਡਰਾਈਵ ਕਰਨ ਡੀਆਂ ਵਾ,
ਕਦੋਂ ਬਾਬਾ ਜੀ,
ਆਹੋ।
ਅਸੀਂ ਹੌਲੀ ਹੌਲੀ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਕਦੋਂ ਕਿਹਾ ਮੈਂ? ਮੈਂ ਕਦੋਂ ਕਿਹਾ ਵਾ? ਗਲਤੀ ਫੀਲ ਕਰਦੇ ਆ, ਤੁਹਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਫਿਰ ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਤੇ ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ। ਅਸੀਂ ਤਾਂ ਹੈ ਹੀ ਕੁੱਤਰੇ ਆ, ਅਸੀਂ ਤਾਂ ਹੈ ਹੀ ਕੁੱਤਰੇ।
ਚਲੋ ਕਹਿ ਦਿੰਦੇ ਚਲੋ।
ਸੋ ਦੱਸ ਦਈਏ ਕਿ ਮਾਮਲਾ amritsar ਦਾ ਹੈ। ਇਹ ਦੋਨੋਂ ਕਿੰਨਰ ਐਕਟਿਵਾ ਤੇ ਸਵਾਰ ਹੋ ਕੇ ਆ ਰਹੇ ਸੀ ਤਾਂ ਗੱਡੀ ਵਾਲਿਆਂ ਦੇ ਵੱਲੋਂ ਇਸ ਨੂੰ ਫੇਟ ਮਾਰ ਦਿੱਤੀ, ਜਿਸ ਤੋਂ ਬਾਅਦ ਇਹ ਨੀਚੇ ਡਿੱਗ ਪਈਆਂ। ਤਾਂ ਫਿਰ ਇਹਨਾਂ ਕਿੰਨਰਾਂ ਦਾ ਇਲਜ਼ਾਮ ਹੈ ਕਿ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਉੱਥੋਂ ਲੰਘ ਕੇ ਆ ਗਏ ਅਤੇ ਕਸੂਰ ਸਾਡਾ ਕੱਢਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਨੇ ਹੰਗਾਮਾ ਕੀਤਾ। ਇਹਨਾਂ ਕਿਹਾ ਕਿ ਅਸੀਂ ਤਾਂ ਲੋਕਾਂ ਦੀਆਂ ਦੁਆਵਾਂ ਮੰਗਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਜੇ ਤੁਹਾਡੇ ਕੋਲ ਗੱਡੀਆਂ ਨੇ ਤਾਂ ਤੁਸੀਂ ਆਉਂਦੇ ਜਾਂਦੇ ਲੋਕਾਂ ਨੂੰ ਟੱਕਰਾਂ ਮਾਰੋਗੇ।
ਨੋ ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਅੱਗੇ ਜਦੋਂ ਖਿਲਾਰੀ ਨਾ
ਅਭੀ ਇੱਕ ਮਿੰਟ ਦੱਸ ਲੈਣ।
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਆ ਪਿਛਲੇ ਮੋੜ ਤੇ, ਪਿਛਲੇ ਮੋੜ ਦੀ ਗੱਲ ਵਾ।
ਤੁਸੀਂ ਅੱਗੇ ਆ ਕੇ ਰੋਕਿਆ ਜੀ?
ਕਰ ਲੋ ਸਰ, ਕਰ ਲੋ।
ਉਹ ਮਾ ਮੋਟਰਸਾਈਕਲ ਅੱਗੇ ਮੈਂ ਕਿੱਥੇ ਕਰਾਂ?
ਅੱਗੋਂ ਸਾਨੂੰ ਕਹਿੰਦੇ, ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ।
ਕਹਿੰਦੇ ਚਪੇੜਾਂ ਮਾਰੋ।
ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ ਭਾਜੀ, ਕਹਿੰਦੇ ਚਪੇੜ ਮਾਰਨੀ।
ਇਹ ਕਹਿੰਦੇ ਤੇਰੀ ਚਪੇੜ ਮਾਰਨੀ।
ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ, ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਨਹੀਂ ਬਾਬਾ, ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ, ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਬਾਬਾ ਜੀ, ਬਾਬਾ ਜੀ, ਮੈਂ ਆਹੋ ਖਲੋਤੇ ਗੱਲਾਂ ਕਰਨ ਡਏ। ਨਹੀਂ, ਸਾਨੂੰ ਪਤਾ ਹੈ ਤੁਸੀਂ ਸੁੱਖ ਮੰਗਦੇ ਜੇ।
ਇਹਨਾਂ ਨੇ ਰੋਕੀ ਤੇ ਨਹੀਂ ਨਾ, ਡਰਾਈਵ ਇਹ ਕਰ।
ਨਹੀਂ, ਗੱਲਾਂ ਕੌਣ ਕਰਨ ਦੇ?
ਆਪਣੀ ਗਲਤੀ ਮੰਨੋ, ਤੁਸੀਂ ਗਲਤ ਹੋ, ਜਿਹੜਾ ਮਰਜ਼ੀ
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਤੂੰ ਸਰਦਾਰ ਆ, ਕੁਫਰ ਨਾ ਤੋਲ।
ਮੈਂ ਕੁਫਰ ਨਹੀਂ ਕਰਨਾ, ਮੈਂ ਬੱਚਿਆਂ ਦੇ ਨਾਲ
ਕੁਫਰ ਤੋਲ ਦੇ ਤੁਸੀਂ ਇੰਨੀ ਗੱਲ ਫਿਰ ਨਹੀਂ ਕਹੀ ਚਪੇੜ ਮਾਰਨੀ।
ਜਿਹੜੇ ਬਾਬੇ ਨੂੰ ਮੰਨਦੇ ਨਾ, ਤੁਸੀਂ ਸੌ ਖਾ ਕੇ ਕਹਿ ਦੋ ਤੁਸੀਂ।
ਤੁਸੀਂ ਉਧਰੋਂ ਸਾਨੂੰ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ। ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਵਾ।
ਇਹ ਛੋਟੇ ਝੂਠ ਬੋਲਦੇ।
ਚੰਗੇ ਭਲੇ। ਬਾਬੇ ਦਾ।
ਸੋ ਦੱਸ ਦਈਏ, ਇੱਕ ਵਾਰ ਪਹਿਲਾਂ ਵੀ ਵੀਡੀਓ ਸਾਹਮਣੇ ਆਈ ਸੀ ਕਿੰਨਰਾਂ ਦੀ, ਜਦੋਂ ਹੰਗਾਮਾ ਕੀਤਾ ਗਿਆ ਸੀ ਉਦੋਂ ਵੀ ਉਹਨਾਂ ਦਾ ਕਿਸੇ ਨਾਲ ਪੰਗਾ ਪੈ ਗਿਆ ਸੀ ਤੇ ਹੁਣ ਇਹ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿੰਨਰਾਂ ਦਾ ਇਹਨਾਂ ਮੁੰਡਿਆਂ ਨਾਲ ਪੰਗਾ ਪਿਆ ਕਿ ਸਾਡੀ ਸਕੂਟਰੀ ਨੂੰ ਫੇਟ ਮਾਰ ਕੇ ਇਹ ਉੱਥੋਂ ਭੱਜ ਨਿਕਲੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।